ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਮਿੱਠੀ ਬੂੰਦੀ ਘਰ ਦੇ ਵਿੱਚ, ਬਹੁਤ ਹੀ ਵਧੀਆ ਤੇ ਟੇਸਟੀ। ਇਹਦੇ ਵਾਸਤੇ ਇੱਕ ਕੌਲੀ ਲਈ ਆਪਾਂ ਬੇਸਣ ਦੀ ਤੇ ਅੱਧੀ ਕੌਲੀ ਪਾਵਾਂਗੇ ਆਪਾਂ ਇਹਦੇ ਵਿੱਚ ਮੈਦੇ ਦੀ, ਠੀਕ ਹੈ ਜੀ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਦਾ ਹੈ। ਬੇਸਣ ਤੁਹਾਡਾ ਮੋਟਾ ਪਤਲਾ ਕੋਈ ਵੀ ਹੋਵੇ ਚੱਲ ਜੂਗਾ। ਤੇ ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਸੂਜੀ ਦਾ। ਸਾਰੇ ਸਮਾਨ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦਾ ਇੱਕ ਬੈਟਰ ਤਿਆਰ ਕਰਾਂਗੇ। ਨਾ ਤਾਂ ਆਪਾਂ ਜ਼ਿਆਦਾ ਪਤਲਾ ਰੱਖਣਾ ਤੇ ਨਾ ਹੀ ਜ਼ਿਆਦਾ ਮੋਟਾ ਰੱਖਣਾ, ਠੀਕ ਹੈ ਜੀ। ਬਹੁਤ ਹੀ ਵਧੀਆ ਆਪਾਂ ਬੇਸਣ ਨੂੰ ਬਣਾ ਕੇ ਤਿਆਰ ਕਰਨਾ ਹੈਗਾ। ਇਹਨੂੰ ਆਪਾਂ ਬਿਲਕੁਲ ਵੀ ਗਾੜ੍ਹਾ ਨਹੀਂ ਕਰਨਾ ਹੈਗਾ ਤੇ ਨਾ ਹੀ ਜ਼ਿਆਦਾ ਪਤਲਾ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹ ਬਹੁਤ ਵਧੀਆ ਇਹਦਾ ਬੈਟਰ ਤਿਆਰ ਕਰਾਂਗੇ। ਘਰ ਦੇ ਵਿੱਚ ਬਹੁਤ ਹੀ ਵਧੀਆ ਤੇ ਟੇਸਟੀ ਮਿੱਠੀ ਬੂੰਦੀ ਬਣ ਕੇ ਤਿਆਰ ਹੁੰਦੀ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਲੱਗਦੀ ਆ। ਤੁਸੀਂ ਜ਼ਰੂਰ ਬਣਾਇਓ। ਇਹਨੂੰ ਬਣਾਉਣ ਦੇ ਟਾਈਮ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਬਹੁਤ ਸੌਖੇ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਲਓ ਜੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹ ਸਾਰੇ ਬੈਟਰ ਨੂੰ ਤਿਆਰ ਕਰ ਲਾਂਗੇ ਇਸ ਤਰੀਕੇ ਦੇ ਨਾਲ, ਤੇ ਨਾਲ ਦੀ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਇਸ ਤਰੀਕੇ ਨਾਲ ਲਗਾਤਾਰ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਨਾ ਤਾਂ ਜ਼ਿਆਦਾ ਇਹ ਗਾੜ੍ਹਾ ਰੱਖਿਆ ਤੇ ਨਾ ਹੀ ਜ਼ਿਆਦਾ ਪਤਲਾ, ਤੇ ਬਹੁਤ ਵਧੀਆ ਇਸ ਤਰ੍ਹਾਂ ਬੈਟਰ ਤਿਆਰ ਕਰਕੇ ਆਪਾਂ ਤਿਆਰ ਕੀਤਾ ਹੈ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਇੱਕ ਸਾਈਡ ਤੇ ਹਿਲਾਉਂਦੇ ਰਵਾਂਗੇ। ਤੇ ਹੁਣ ਆਪਾਂ ਇਹਨੂੰ 10 ਮਿੰਟ ਲਈ ਰੱਖ ਦਾਂਗੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਫਰੂਟ ਕਲਰ, ਇਹ ਜ਼ਰੂਰ ਪਾਇਓ ਤੁਸੀਂ। ਇਹਦੇ ਨਾਲ ਆਪਣੀ ਬੂੰਦੀ ਦਾ ਕਲਰ ਬਹੁਤ ਵਧੀਆ ਆਊਗਾ। ਜਿਵੇਂ ਆਪਾਂ ਬਾਜ਼ਾਰ 'ਚੋਂ ਲੈ ਕੇ ਆਉਂਦੇ ਹਾਂ ਨਾ ਜੀ, ਬਿਲਕੁਲ ਉਸੇ ਤਰੀਕੇ ਦਾ ਇਹਦਾ ਕਲਰ ਆਊਗਾ ਤੇ ਟੇਸਟ ਵੀ ਬਹੁਤ ਵਧੀਆ ਆਊਗਾ ਆਪਣਾ ਇਸ ਬੂੰਦੀ ਦਾ, ਬਿਲਕੁਲ ਬਾਜ਼ਾਰ ਵਰਗਾ। ਲਓ ਜੀ, ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਮਿਕਸ ਕਰਕੇ ਆਪਾਂ ਹੁਣ ਇਹਨੂੰ ਇੱਕ ਸਾਈਡ ਤੇ ਰੱਖਾਂਗੇ 5 ਕੁ ਮਿੰਟ ਲਈ। ਲਓ ਜੀ, ਤੇ ਇੱਧਰ ਆਪਾਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਕੜਾਹੀ ਦੇ ਵਿੱਚ ਪਾ ਕੇ ਗਰਮ ਕਰ ਲਾਂਗੇ ਤੇ ਨਾਲ ਹੀ ਇੱਧਰ ਆਪਾਂ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਜਿੰਨੀ ਆਪਾਂ ਚੀਨੀ ਲੈਣੀ ਹੈ, ਉਨਾ ਹੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਇਹਨੂੰ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਇਹ ਆਪਣੇ ਕੋਲ ਇੱਕ ਕੌਲੀ ਖੰਡ ਦੀ ਆ। ਇਹ ਉਹੀ ਕੌਲੀ ਆ ਜੀ ਜਿਹਦੇ ਨਾਲ ਆਪਾਂ ਬੇਸਣ ਨੂੰ ਨਾਪਿਆ ਸੀ, ਠੀਕ ਹੈ ਜੀ। ਲਓ ਜੀ, ਦੋ ਚਾਰ ਦਾਣੇ ਪਾਤੇ ਆਪਾਂ ਇਲਾਇਚੀ ਨੂੰ ਕੁੱਟ ਕੇ ਤੇ ਇਹਦੇ ਦਾਣੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਕਲਰ ਫੂਡ, ਤਾਂ ਕਿ ਇਹਦਾ ਕਲਰ ਬਹੁਤ ਵਧੀਆ ਆਵੇ ਚਾਸ਼ਨੀ ਦਾ ਵੀ। ਤੇ ਚੰਗੀ ਤਰ੍ਹਾਂ ਹਿਲਾ ਕੇ ਹੁਣ ਆਪਾਂ ਗੈਸ ਤੇ ਧਰ ਕੇ ਇਹਦੀ ਇੱਕ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਤੇ ਇੱਧਰ ਆਪਣੀ ਚਾਸ਼ਨੀ ਬਣ ਕੇ ਤਿਆਰ ਹੋ ਰਹੀ ਹੈ। ਤੇ ਇੱਧਰ ਆਪਾਂ ਜਿਹੜਾ ਬੇਸਣ ਨੂੰ 5 ਮਿੰਟ ਰੈਸਟ ਤੇ ਰੱਖਿਆ ਸੀ, ਉਹਦੇ ਵਿੱਚ ਹੁਣ ਆਪਾਂ ਪਾਵਾਂਗੇ ਬੇਕਿੰਗ ਸੋਡਾ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਲਾਂਗੇ। ਇਹਨੂੰ ਆਪਾਂ ਉਦੋਂ ਹੀ ਪਾਉਣਾ ਜਦੋਂ ਆਪਾਂ ਬੂੰਦੀ ਨੂੰ ਕੱਢਾਂਗੇ, ਠੀਕ ਹੈ ਜੀ। ਪਹਿਲਾਂ ਨਹੀਂ ਆਪਾਂ ਪਾ ਕੇ ਰੱਖਣਾ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦਾਂਗੇ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਦੇਸੀ ਘਿਓ ਦਾ। ਤੁਸੀਂ ਚਾਹੋ ਤਾਂ ਇਹ 'ਚ ਰਿਫਾਈਂਡ ਵੀ ਪਾ ਸਕਦੇ ਹੋ, ਪਰ ਜੇ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਰਹੇ ਹਾਂ ਤਾਂ ਤੁਸੀਂ ਇਹਦੇ ਵਿੱਚ ਅੱਧਾ ਕੁ ਚਮਚਾ ਦੇਸੀ ਘਿਓ ਦਾ ਹੀ ਐਡ ਕਰਿਓ, ਠੀਕ ਹੈ ਜੀ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਸ ਤਰੀਕੇ ਦੇ ਨਾਲ।
ਇਹ ਤਾਂ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਤੇ ਬੂੰਦੀ ਵੀ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣ ਕੇ ਤੁਸੀਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਇੱਧਰ ਆਪਣੀ ਚਾਸ਼ਨੀ ਦਾ ਪਾਣੀ ਉਬਲ ਚੁੱਕਿਆ ਹੈ ਤੇ ਇਹਨੂੰ ਗੈਸ ਨੂੰ ਮੀਡੀਅਮ ਕਰਕੇ ਆਪਾਂ ਨੂੰ ਚੰਗੀ ਤਰ੍ਹਾਂ ਦੋ ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ, ਠੀਕ ਹੈ ਜੀ। ਲਓ ਜੀ, ਇੱਕ ਉਬਾਲਾ ਆਉਣ ਤੇ ਹੁਣ ਆਪਾਂ ਮੀਡੀਅਮ ਗੈਸ ਤੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਤੇ ਇੱਧਰ ਆਪਣਾ ਨਾਲ ਹੀ ਤੇਲ ਵੀ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੀ ਇੱਕ ਛਾਨਣੀ ਦੇ ਰਾਹੀਂ ਇਸ ਬੂੰਦੀ ਨੂੰ ਤਿਆਰ ਕਰਾਂਗੇ। ਲਓ ਜੀ, ਹੌਲੀ ਹੌਲੀ ਇਸ ਤਰੀਕੇ ਨਾਲ ਆਪਾਂ ਕੱਢਾਂਗੇ ਕਿਉਂਕਿ ਆਪਣੇ ਕੋਲ ਇਹ ਛੋਟੀ ਕੜਾਹੀ ਹੈ, ਠੀਕ ਹੈ ਜੀ। ਹਲਵਾਈਆਂ ਕੋਲੇ ਤਾਂ ਬਹੁਤ ਵੱਡੀ ਵੱਡੀ ਕੜਾਹੀ ਹੁੰਦੀ ਤੇ ਆਪਾਂ ਇੱਕ ਛੋਟੀ ਕੜਾਹੀ ਦੇ ਵਿੱਚ ਥੋੜ੍ਹੀ ਥੋੜ੍ਹੀ ਬੂੰਦੀ ਪਾ ਕੇ ਇਸ ਤਰ੍ਹਾਂ ਬੇਸਣ ਨੂੰ ਬਹੁਤ ਵਧੀਆ ਬੂੰਦੀ ਕੱਢ ਕੇ ਤਿਆਰ ਕਰਾਂਗੇ ਤੇ ਗੈਸ ਆਪਣਾ ਬਿਲਕੁਲ ਲੋ ਹੋਣਾ ਚਾਹੀਦਾ, ਠੀਕ ਹੈ ਜੀ। ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ ਕਿਉਂਕਿ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਲਓ ਜੀ, ਬਸ ਆਪਾਂ ਹਲਕਾ ਜਿਹਾ ਇਹਨੂੰ ਇਸ ਤਰ੍ਹਾਂ ਹਿਲਾਉਣਾ ਤੇ ਨਾਲ ਦੀ ਨਾਲ ਹੀ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਇਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਵਧੀਆ ਬੂੰਦੀ, ਮਿੱਠੀ ਬੂੰਦੀ ਬਣਾ ਕੇ ਤੁਸੀਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਲਓ ਜੀ, ਬੂੰਦੀ ਬਣ ਕੇ ਆਪਣੀ ਤਿਆਰ ਹੋ ਚੁੱਕੀ ਆ ਤੇ ਹੁਣ ਆਪਣੀ ਇੱਕ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਬਾਹਰ ਕੱਢ ਲਾਂਗੇ। ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣਦੀ ਹੈ ਇਹ, ਘਰ ਦੇ ਵਿੱਚ ਤੁਸੀਂ ਜ਼ਰੂਰ ਬਣਾਓ, ਬੱਚਿਆਂ ਨੂੰ ਖਵਾਓ ਤੇ ਇਹ ਖਾਣ 'ਚ ਵੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਆ। ਉਸੇ ਤਰੀਕੇ ਨਾਲ ਆਪਾਂ ਫਿਰ ਦੁਬਾਰਾ ਤੋਂ ਇਸੇ ਤਰੀਕੇ ਨਾਲ ਹੀ ਕੱਢਾਂਗੇ। ਇਹਨੂੰ ਆਪਾਂ ਹੌਲੀ ਹੌਲੀ ਬੇਸਣ ਨੂੰ ਛੱਡਣਾ, ਠੀਕ ਆ ਜੀ, ਛਾਨਣੀ ਦੇ ਵਿੱਚ, ਤਾਂ ਕਿ ਆਪਣੀ ਛੋਟੀ ਛੋਟੀ ਬੂੰਦੀ ਬਣ ਕੇ ਬਹੁਤ ਵਧੀਆ ਤਿਆਰ ਹੋਵੇ ਇਸ ਤਰੀਕੇ ਦੇ ਨਾਲ। ਕਈ ਵਾਰੀ ਤੁਹਾਡਾ ਬੇਸਣ ਜੇ ਗਾੜ੍ਹਾ ਹੁੰਦਾ, ਤੁਸੀਂ ਉਹਨੂੰ ਪਤਲਾ ਵੀ ਕਰ ਸਕਦੇ ਹੋ। ਲਓ ਜੀ, ਤੁਸੀਂ ਦੇਖ ਸਕਦੇ ਹੋ ਇੱਧਰ ਇੱਕ ਸਾਈਡ ਤੇ ਬੂੰਦੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਆਪਣੀ ਚਾਸ਼ਨੀ ਵੀ ਬਿਲਕੁਲ ਬਣ ਕੇ ਤਿਆਰ ਆ ਤੇ ਇਹ ਬਿਲਕੁਲ ਆਪਣੀ ਠੰਡੀ ਨਹੀਂ ਹੈਗੀ ਚਾਸ਼ਨੀ, ਹਲਕੀ ਜਿਹੀ ਗਰਮ ਆ ਤੇ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਸਾਰੀ ਬੂੰਦੀ ਨੂੰ ਐਡ ਕਰ ਦਾਂਗੇ ਇਸ ਤਰੀਕੇ ਦੇ ਨਾਲ। ਲਓ ਜੀ, ਇਹਨੂੰ ਨਾਲ ਦੀ ਨਾਲ ਆਪਾਂ ਇਹਨੂੰ ਹਿਲਾ ਦਾਂਗੇ ਚੰਗੀ ਤਰ੍ਹਾਂ। ਇਹ ਆਪਣੇ ਕੋਲ ਜਿੰਨਾ ਬੇਸਣ ਸੀ, ਆਪਾਂ ਸਾਰੀ ਬੂੰਦੀ ਇੱਕੋ ਵਾਰੀ ਕੱਢ ਕੇ ਚਾਸ਼ਨੀ ਦੇ ਵਿੱਚ ਐਡ ਕਰਤੀ ਤੇ ਇਹਨੂੰ ਆਪਾਂ ਜ਼ਿਆਦਾ ਟਾਈਮ ਚਾਸ਼ਨੀ ਵਿੱਚ ਨਹੀਂ ਰੱਖਣਾ, ਠੀਕ ਆ ਜੀ। ਬਸ 1 ਮਿੰਟ ਲਈ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਕੇ, ਚਾਸ਼ਨੀ ਵਿੱਚ ਚੰਗੀ ਤਰ੍ਹਾਂ ਡੁਬੋ ਕੇ ਤੇ ਆਪਾਂ ਬਸ ਇਹ 2-3 ਮਿੰਟ 'ਚ ਨਾਲ ਦੀ ਨਾਲ ਇਹਨੂੰ ਬਾਹਰ ਕੱਢ ਲੈਣਾ ਤੇ ਬਹੁਤ ਵਧੀਆ ਬੂੰਦੀ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ ਜਿੰਨੀ ਦੇਖਣ ਨੂੰ ਵਧੀਆ ਲੱਗਦੀ ਹੈ, ਖਾਣ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਆ। ਤੁਸੀਂ ਇਸ ਤਰੀਕੇ ਨਾਲ ਘਰ ਦੇ ਵਿੱਚ ਜ਼ਰੂਰ ਬਣਾਇਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.